ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਦੁਬਈ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਚਾਹਣ ਵਾਲਿਆਂ ਦਾ, ਮੇਰੇ ਨਗਰ ਨਿਵਾਸੀਆਂ ਦਾ, ਮੈਨੂੰ ਸਾਰੇ ਚਾਹਣ ਵਾਲੇ ਭਰਾਵਾਂ ਦਾ, ਭੈਣਾਂ ਦਾ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਤੁਸੀਂ ਜਦ ਪਿੰਡ ਆਉਂਦੇ ਸੀ, ਬੜਾ ਪਿਆਰ ਦਿੱਤਾ, ਤਾਂ ਦੁਨੀਆ ਘੁੰਮਣ ਲਈ ਨਿਕਲੇ ਆ। ਸੋ ਦੂਸਰੀ ਫੇਰੀ ਜਿਹੜੀ ਆਪਣੀ ਦੁਬਈ ਲੱਗੀ ਆ। ਸੋ ਕੰਮ ਦੇ ਨਾਲ ਨਾਲ ਜਿਹੜਾ ਆਪਣਾ ਜੋ ਕੰਮ ਸੀ ਪਿੰਡ ਲਾਈਵ ਕਰਨਾ ਜਾਂ ਇੰਟਰਵਿਊ ਵਗੈਰਾ ਜਾਂ ਕਿਸੇ ਵੀ ਕੰਪਨੀ ਜਾਂ ਕਿਸੇ ਵੀ ਬਿਜ਼ਨਸ ਦੀ ਜਿਹੜੀ ਆਪਾਂ ਅਪਡੇਟ ਦਿੰਦੇ ਰਹਿੰਦੇ ਸੀ ਤੁਹਾਨੂੰ, ਤੋ ਆਪਣੀ ਅੱਗੇ ਵੀ ਹੁਣ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸੋ ਥੋੜ੍ਹਾ ਸਮਾਂ ਇੱਥੇ ਲਾਇਸੈਂਸ ਵਗੈਰਾ ਹੋਰ ਸਾਰਾ ਕੁਛ ਚੱਲ ਰਹੀ ਸੀ, ਸਟੱਡੀ ਚੱਲ ਰਹੀ ਸੀ ਥੋੜ੍ਹੀ ਜਿਹੀ, ਤੋ ਉਹਦਾ ਕਰਕੇ ਥੋੜ੍ਹਾ ਜਿਹਾ ਗੈਪ ਰੱਖਿਆ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਵੀ ਆਪਾਂ ਪਿੰਡ ਲਾਈਵ ਕਰਦੇ ਸੀ। ਸੋ ਚਾਹੇ ਉਹ ਵਿਆਹ ਸ਼ਾਦੀ, ਚਾਹੇ ਕਿਸੇ ਦਾ ਕੋਈ ਧਾਰਮਿਕ ਸਮਾਗਮ, ਜੋ ਵੀ ਤੁਸੀਂ ਪਿਆਰ ਵਜੋਂ ਸਾਨੂੰ ਸੱਦਦੇ ਸੀ ਤੇ ਅਸੀਂ ਉੱਥੇ ਜ਼ਰੂਰ ਪਹੁੰਚਦੇ ਸੀ। ਸੋ ਉਹਦੇ ਨਾਲ ਨਾਲ ਜਿਹੜੀ ਆਪਣੀ ਟੀਮ ਆ, ਉੱਥੇ ਵੀ ਹੁਣ ਕੰਮ ਕਰੇਗੀ। ਸੋ ਤੁਸੀਂ ਜਦੋਂ ਮਰਜ਼ੀ ਮੇਰੇ ਜਿਹੜੇ ਨੰਬਰ 'ਤੇ ਕੰਟੈਕਟ ਕਰ ਸਕਦੇ ਆ। ਸੋ ਮੈਂ ਜੇ ਆਪਦੇ ਨੰਬਰ ਦੀ ਗੱਲ ਕਰਾਂ, ਉਹੀ ਆਪਣਾ ਸੇਮ ਜਿਹੜਾ ਨੰਬਰ ਮੈਂ ਆਪਣੇ ਯਾਰਾਂ ਨੂੰ ਵੀ ਕਹਿੰਦਾ ਹੁੰਦਾ ਸੀ ਕਿ ਆਪਣਾ 22/2/83 ਦਾ ਜਨਮ ਆ ਸੱਜਣੋ, ਤੇ 22/2/83 ਆਪਣਾ ਮੋਬਾਈਲ ਨੰਬਰ ਆ, 9855322283, 9855322283। ਸੋ ਇਹ ਆਪਣਾ ਇੰਡੀਆ ਦਾ ਨੰਬਰ ਆ। ਇਹ 'ਤੇ ਤੁਸੀਂ ਸਿਰਫ WhatsApp ਕਾਲ ਕਰ ਸਕਦੇ ਆ ਤੇ WhatsApp ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ। ਸੋ ਮੈਂ ਤੁਹਾਡਾ ਮੈਸੇਜ ਰੀਡ ਕਰੂੰਗਾ। ਸੋ ਜੇ ਮੈਂ ਸਿੱਧੇ ਡਾਇਰੈਕਟ ਕਾਲ ਦੀ ਗੱਲ ਕਰਾਂ ਤਾਂ ਦੁਬਈ ਦਾ ਜਿਹੜਾ ਮੇਰਾ ਨੰਬਰ ਆ, 0529618733, 0529618733। ਸੋ ਇਹ ਨੰਬਰ ਮੇਰਾ ਜਿਹੜਾ ਦੁਬਈ ਦਾ, ਤੁਸੀਂ ਡਾਇਰੈਕਟ ਕਾਲ ਵੀ ਕਰ ਸਕਦੇ ਹੋ ਔਰ WhatsApp ਵੀ ਇਹ 'ਤੇ ਤੁਸੀਂ ਕਰ ਸਕਦੇ ਆ। ਸੋ ਇਹ ਦੋ ਨੰਬਰ ਆਪਣੇ ਚੱਲਦੇ ਰਹਿਣਗੇ। ਤਾਂ ਤੁਹਾਡੀ ਜਿਸ ਤਰ੍ਹਾਂ ਉੱਥੇ ਆਪਾਂ ਸੇਵਾ ਵਜੋਂ ਹਾਜ਼ਰ ਹੁੰਦੇ ਸੀ, ਤਾਂ ਆਪਾਂ ਆਪਣੇ ਕੰਮ ਦੇ ਨਾਲ ਨਾਲ ਜਦੋਂ ਵੀ ਆਪਾਂ ਨੂੰ ਪਾਰਟ ਟਾਈਮ ਸਮਾਂ ਮਿਲਦਾ, ਸੋ ਇੱਥੇ ਵੀ ਮੈਂ ਦੁਬਈ ਵਿੱਚ ਵੀ ਜਿਹੜਾ ਕੰਮ ਸ਼ੁਰੂ ਕਰਨ ਜਾ ਰਿਹਾ ਆਪਣੇ ਲਾਈਵ ਦਾ, ਆਪਣੀ ਇੰਟਰਵਿਊ ਦਾ ਤੇ ਬਿਜ਼ਨਸ ਜੋ ਵੀ ਆਪਣਾ ਕੋਈ ਕਰਦੇ ਆ ਸਾਡੇ ਭਰਾ। ਪੰਜਾਬੀਆਂ ਨੇ ਬੜੀਆਂ ਇੱਥੇ ਮੱਲਾਂ ਮਾਰੀਆਂ, ਬੜੇ ਤਕੜੇ ਜਿਹੜੇ ਕਾਰੋਬਾਰ ਖੋਲ੍ਹੇ ਹੋਏ ਆ। ਸੋ ਉਹਨਾਂ ਦੀ ਹੈਲਪ ਦੇ ਲਈ ਕਹਿ ਸਕਦੇ ਆ ਆਪਾਂ ਕੋਈ ਪੈਸੇ ਦੇ ਲਾਲਚ ਨੂੰ ਨਹੀਂ, ਸਿਰਫ ਉਹਨਾਂ ਦੇ ਪਿਆਰ ਮੁਹੱਬਤ ਨੂੰ ਆ। ਤੇ ਆਪਾਂ ਜਿਹੜਾ ਇੱਥੇ ਵੀ ਸ਼ੁਰੂ ਕਰਨ ਜਾ ਰਹੇ ਆ। ਤੁਸੀਂ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ, ਕਿਸੇ ਵੀ ਤਰ੍ਹਾਂ ਦੇ ਆਪਣੇ ਕਾਰੋਬਾਰ ਦੀ ਇੰਟਰਵਿਊ, ਚਾਹੇ ਉਹਦੇ ਬਾਰੇ ਕੋਈ ਪ੍ਰਮੋਸ਼ਨ ਕਰਾਉਣੀ ਆ, ਤੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਆ। ਮੈਂ ਜਿਹੜਾ ਸਕਰੀਨ ਦੇ ਉੱਪਰ ਹੀ ਨੰਬਰ ਤੁਹਾਡੇ ਸਾਹਮਣੇ ਸ਼ੋਅ ਹੋ ਰਹੇ ਆ, ਸੋ ਮੈਂ ਬੋਲ ਕੇ ਵੀ ਦੱਸ ਦਿੱਤੇ ਆ। ਸੋ ਤੁਸੀਂ ਬੜਾ ਪਿਆਰ ਦਿੱਤਾ ਤੇ ਇੱਥੇ ਵੀ ਤੁਸੀਂ ਮੈਨੂੰ ਪਿਆਰ ਦੇਵੋਗੇ, ਮੈਂ ਆਸ ਕਰਦਾ ਏ। ਸੋ ਮੇਰਾ ਜੱਦੀ ਪਿੰਡ Rauke ਕਲਾਂ, ਸੋ ਜਿੱਥੇ ਮੇਰੇ ਨਾਨਕੇ ਆ। ਸੋ ਬੜਾ ਪਿਆਰ ਮਿਲਿਆ, ਆਪਣੇ ਆਪਣੇ ਪਿੰਡ ਵਾਂਗੂ ਪਿਆਰ ਮਿਲਿਆ। ਕਦੇ ਨਹੀਂ ਦਿਮਾਗ 'ਚ ਆਇਆ ਕਿ ਅਸੀਂ ਨਾਨਕੇ ਰਹਿੰਦੇ ਹਾਂ। ਸੋ ਮੈਂ ਜੱਦੀ ਪਿੰਡ ਮੇਰਾ ਗਾਦਰੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਉੱਥੇ ਵੀ ਮੈਨੂੰ ਕਾਫੀ ਜਿਹੜੇ ਦੋਸਤ ਜਿਹੜੇ ਜਾਣਦੇ ਆ, ਸੋ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਸੋ ਮੇਰੇ ਆਪਣੇ ਰਿਸ਼ਤੇਦਾਰ, ਭੈਣ ਭਾਈ ਸਾਰੇ ਬੜਾ ਪਿਆਰ ਦਿੱਤਾ। ਸੋ ਸਾਰਿਆਂ ਦਾ, ਚਾਹਣ ਵਾਲਿਆਂ ਦਾ ਸ਼ੁਕਰੀਆ, ਨਾ ਚਾਹਣ ਵਾਲਿਆਂ ਦਾ ਸ਼ੁਕਰੀਆ, ਕਿਉਂਕਿ ਕੁਝ ਦੋਸਤ ਇੱਦਾਂ ਦੇ ਹੁੰਦੇ ਆ ਜਿਹੜੇ ਤੁਹਾਨੂੰ ਜਿਹੜੇ ਕੰਡੇ ਦਿੰਦੇ ਆ। ਸੋ ਉਹ ਕੰਡਿਆਂ ਉੱਪਰ ਜਦੋਂ ਤੁਸੀਂ ਤੁਰਦੇ ਆ ਤਾਂ ਤੁਹਾਡੀ ਜਿਹੜੀ ਸਪੀਡ ਆ ਜ਼ਿੰਦਗੀ ਦੀ, ਉਹ ਤੇਜ਼ ਹੁੰਦੀ ਆ। ਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੇ ਕਦਮਾਂ ਨੂੰ ਤੇਜ਼ ਕੀਤਾ। ਸੋ ਮੈਂ ਸਪੈਸ਼ਲੀ ਧੰਨਵਾਦ ਕਰਦਾ ਸਾਡੇ ਬਾਈ ਹਰਜੀਤ ਔਰ ਸਾਡੇ ਵਿਜੇ ਭਾਜੀ, ਜਿਨ੍ਹਾਂ ਦੇ ਕਰਕੇ ਅੱਜ ਆਪਾਂ ਦੁਬਈ ਬੈਠੇ ਹਾਂ। ਸੋ 2019 ਵਿੱਚ ਮੇਰੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਟੂਰ ਲੱਗਿਆ ਸੀਗਾ, ਮੈਂ ਹਵਾਈ ਸਫ਼ਰ ਕੀਤਾ ਸੀ। 19 ਦੇ ਵਿੱਚ ਮੈਂ ਸਾਰੀ ਦੁਬਈ ਘੁੰਮ ਕੇ ਗਿਆ ਸੀ। ਸੋ ਮਨਾਂ ਮੂੰਹੀਂ ਪਿਆਰ ਮਿਲਿਆ ਇੱਥੇ ਸਾਡੇ ਇੰਦਰਜੀਤ ਭਾਜੀ, ਸੋ ਵਿਜੇ ਭਾਜੀ ਤੇ ਹਰਜੀਤ ਭਾਜੀ, ਤੇ ਉਹਨਾਂ ਵੱਲੋਂ ਬੜਾ ਪਿਆਰ ਮਿਲਿਆ। ਅੱਜ ਵੀ ਬਸ ਪਿਆਰ ਹੀ ਮਿਲ ਰਿਹਾ, ਜੇ ਕਹੀਏ ਕਿ ਕੋਈ ਕਮੀ ਨਹੀਂ ਕਿਸੇ ਗੱਲ ਦੀ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸੋ ਜੁੜੇ ਰਵਾਂਗੇ। ਸੋ ਉਹਨਾਂ ਦੀ ਜਿਹੜੀ HBD transport ਚੱਲ ਰਹੀ ਆ, ਉਹਦੀ ਵੀ ਆਪਾਂ ਸਮੇਂ-ਸਮੇਂ ਤੁਹਾਨੂੰ ਵੀਡੀਓ ਅੱਗੇ ਲੈ ਕੇ ਆ ਰਹੇ ਹਾਂ। ਸੋ ਇਸੇ ਤਰ੍ਹਾਂ ਜੁੜੇ ਰਹੋ। ਸੋ ਆਪਣੀ ਜਿਹੜੀ ਇੱਥੇ ਵੀ ਸਾਰੀ ਉਸੇ ਤਰ੍ਹਾਂ ਸਿਸਟਮ ਚੱਲੂਗਾ ਔਰ ਮੇਰੀ ਟੀਮ ਇੰਡੀਆ ਦੇ ਵਿੱਚ ਵੀ ਸੈਟਅਪ ਹੋ ਗਈ ਆ। ਸੋ ਜਦੋਂ ਵੀ ਤੁਸੀਂ ਕੋਈ ਫੰਕਸ਼ਨ ਕਰਨਾ, ਕਿਸੇ ਵੀ ਤਰ੍ਹਾਂ ਦਾ ਧਾਰਮਿਕ ਸਮਾਗਮ ਆ, ਮਹਾਂਪੁਰਸ਼ਾਂ ਦੀਆਂ ਯਾਦਾਂ, ਕੋਈ ਨਗਰ ਕੀਰਤਨ, ਵਿਆਹ ਸ਼ਾਦੀ, ਜਿਸ ਤਰ੍ਹਾਂ ਦੀ ਤੁਸੀਂ ਸਾਨੂੰ ਯਾਦ ਕਰੋਗੇ ਤਾਂ ਸਾਨੂੰ ਪਲੀਜ਼ ਕਾਲ ਕਰੋ ਤੇ ਅਸੀਂ ਤੁਹਾਨੂੰ ਉੱਥੇ ਵੀ ਪ੍ਰੋਵਾਈਡ ਕਰਕੇ ਦੇਵਾਂਗੇ ਸਾਰਾ ਸੈਟਅਪ। ਤੇ ਇੱਥੇ ਦੁਬਈ ਦੇ ਵਿੱਚ ਵੀ ਆਪਾਂ ਅੱਡੋ ਅੱਡ ਬਿਜ਼ਨਸ ਦੀਆਂ, ਕਾਰੋਬਾਰ ਦੀਆਂ, ਸੋ ਉਹ ਸਾਰੀਆਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਜਿਹੜੀ ਆਪਣੀ ਵੀਡੀਓ ਆ, ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਇਹ ਚੀਜ਼ਾਂ ਜਿੰਨੀਆਂ ਤੁਸੀਂ ਇੱਕ ਦੂਜੇ ਦੇ ਦੋਸਤਾਂ ਨਾਲ ਸ਼ੇਅਰ ਕਰੋਗੇ ਤਾਂ ਉਹ ਹੋਣਗੀਆਂ। ਹੁਣ ਕਈ ਦੋਸਤ ਮੇਰੇ ਸੋਚਦੇ ਹੋਣਗੇ ਕਿ ਅਸੀਂ ਦੁਬਈ ਦੀ ਵੀਡੀਓ ਦੇਖ ਕੇ ਕੀ ਕਰਨੀ ਆ। ਨਹੀਂ ਦੋਸਤੋ, ਅਸੀਂ ਕਈ ਵਾਰੀ ਇੰਡੀਆ ਹੁੰਦੇ ਹਾਂ, ਆਪਣੇ ਪੰਜਾਬ ਹੁੰਦੇ ਹਾਂ, ਆਪਣੇ ਪਿੰਡ, ਆਪਣੇ ਘਰ ਹੁੰਦੇ ਹਾਂ, ਪਰ ਆਪਣੇ ਬਹੁਤ ਸਾਰੇ ਰਿਸ਼ਤੇਦਾਰ ਦੁਬਈ ਦੇ ਵਿੱਚ ਰਹਿੰਦੇ ਹੁੰਦੇ ਆ, ਬਹੁਤ ਸਾਰੇ ਦੋਸਤ ਦੁਬਈ 'ਚ ਰਹਿੰਦੇ ਹੁੰਦੇ ਆ, ਬਹੁਤ ਸਾਰੇ ਚਾਹੁਣ ਵਾਲੇ ਹੁੰਦੇ ਆ। ਕਈ ਵਾਰੀ ਆਪਣੀ ਵੀਡੀਓ ਉਹਨਾਂ ਤੱਕ ਹੋ ਸਕਦਾ ਨਾ ਪਹੁੰਚੇ, ਪਰ ਤੁਸੀਂ ਉਹ ਸੀੜ੍ਹੀ ਹੋ ਸਕਦੇ ਆ, ਤੁਸੀਂ ਉਹ ਪੌੜੀ ਹੋ ਸਕਦੇ ਆ ਜਿਹੜੀ ਉਹਨਾਂ ਤੱਕ ਤੁਹਾਡੀ ਜਿਹੜੀ ਸਾਡੀ ਗੱਲਬਾਤ ਆ ਪਹੁੰਚਦੀ ਕਰ ਸਕਦੇ ਆ। ਕਿਉਂਕਿ ਇੱਥੇ ਬਹੁਤ ਸਾਰੀਆਂ ਬਿਜ਼ਨਸ ਸਿਸਟਮ ਚੱਲ ਰਹੇ ਆ। ਕਈ ਵਾਰੀ ਆਪਣੇ ਨੇੜੇ ਹੀ ਚੀਜ਼ ਪਈ ਹੁੰਦੀ ਆ, ਆਪਾਂ ਨੂੰ ਨਹੀਂ ਪਤਾ ਲੱਗਦਾ ਤੇ ਅਸੀਂ ਉਹਨੂੰ ਲੈਣ ਦੇ ਲਈ ਦੂਰ ਜਾਂਦੇ ਹਾਂ। ਉੱਥੇ ਤੇਲ ਦੀ ਖਪਤ ਵੀ ਹੁੰਦੀ ਆ, ਹੋਰ ਵੀ ਸਮੇਂ ਦੀ ਵੀ ਮਿਸਯੂਜ਼ ਬਹੁਤ ਹੁੰਦਾ। ਸੋ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ। ਸੋ ਕਈ ਵਾਰੀ ਸਾਡੇ ਏਰੀਏ ਦੇ ਵਿੱਚ ਹੀ ਬਹੁਤ ਚੀਜ਼ ਪਿਆ ਹੁੰਦਾ ਤੇ ਤੁਹਾਡੇ ਜ਼ਰੀਏ ਉਹਨਾਂ ਨੂੰ ਈਜੀ ਹੋ ਸਕਦਾ। ਸੋ ਕਦੇ ਨਾ ਸੋਚੋ ਕਿ ਅਸੀਂ ਜਿੱਥੇ ਬੈਠੇ ਹਾਂ, ਅਸੀਂ ਉੱਥੇ ਹੀ ਹਾਂ, ਅਸੀਂ ਨਿਕਲ ਗਏ, ਕਿਉਂਕਿ ਡੱਡੂ ਜਿਹੜਾ ਹੁੰਦਾ, ਉਹਦੀ ਜਿਹੜੀ ਪਹੁੰਚ ਆ, ਉਹ ਇੱਕ ਛੱਪੜ ਤੱਕ ਹੁੰਦੀ ਆ। ਉਹ ਪਿੰਡ ਦਾ ਛੱਪੜ ਆਪਾਂ ਕਹਿ ਦਿੰਦੇ ਸੀਗੇ, ਤਾਂ ਉੱਥੇ ਉਹ ਕਿੰਨਾ ਕੁ, ਉਹਦੀ ਪਹੁੰਚ ਕਿੰਨੀ ਕੁ ਆਪਾਂ ਦੇਖ ਸਕਦੇ ਹਾਂ। ਤੇ ਜੋ ਹੰਸ ਹੁੰਦਾ, ਉਹਦੀ ਪਹੁੰਚ ਮਾਨ ਸਰੋਵਰ ਆ, ਔਰ ਮਾਨ ਸਰੋਵਰ ਇੱਕ ਸਮੁੰਦਰ ਆ, ਇੱਕ ਵਿਸ਼ਾਲ ਮਹਾਸਾਗਰ ਆ, ਸੋ ਜਿਹਦੀ ਆਪਾਂ ਗਹਿਰਾਈ ਨਹੀਂ ਮਾਪ ਸਕਦੇ। ਸੋ ਇਸੇ ਤਰ੍ਹਾਂ ਜ਼ਿੰਦਗੀ ਆ, ਇਹਦੇ ਵਿੱਚ ਬੜਾ ਕੁਛ ਆ ਜ਼ਿੰਦਗੀ ਵਿੱਚ। ਜੇ ਤੁਸੀਂ ਦੇਖੋ, ਇਹ ਦੁੱਖਾਂ ਸੁੱਖਾਂ ਨਾਲ ਚੱਲਦੀ ਆ। ਹਰ ਵਕਤ ਚੰਗਾ ਸਮਾਂ ਨਹੀਂ ਰਹਿੰਦਾ, ਹਰ ਵਕਤ ਮਾੜਾ ਸਮਾਂ ਨਹੀਂ ਰਹਿੰਦਾ। ਸੋ ਤੁਸੀਂ ਚੱਲਦੇ ਰਹਿਣਾ, ਚੱਲਦੇ ਰਹਿਣਾ ਜ਼ਿੰਦਗੀ ਆ। ਸੋ ਜ਼ਿੰਦਗੀ ਦੀਆਂ ਜਿਹੜੀਆਂ ਜ਼ਿੰਦਗੀ ਦੇ ਥਪੇੜੇ ਕਹਿ ਸਕਦੇ ਹਾਂ, ਜ਼ਿੰਦਗੀ ਦੀਆਂ ਗੱਲਾਂ ਸਾਰੀਆਂ ਉਹਨੂੰ ਐਕਸੈਪਟ ਕਰੋ ਕਿ ਆਹ ਕੋਈ ਨਹੀਂ, ਦੇ ਜਿਹੜੇ ਦੁੱਖ ਸੁੱਖ ਦਿੰਦੀ ਆ, ਕੋਈ ਪ੍ਰੋਬਲਮ ਨਹੀਂ, ਅਸੀਂ ਖੜ੍ਹੇ ਹਾਂ। ਸੋ ਚੱਲਦੇ ਰਹਿਣਾ, ਜ਼ਿੰਦਗੀ ਆ, ਚੱਲਦਾ ਪਾਣੀ ਸਦਾ ਸਾਫ਼ ਰਹਿੰਦਾ ਏ ਔਰ ਰੁਕੇ ਹੋਏ ਪਾਣੀ ਜਿਹੜੇ ਛੱਪੜ ਬਣ ਜੇ ਤੇ ਬਿਮਾਰੀ ਦਾ ਘਰ ਬਣ ਜਾਂਦੇ। ਇਸ ਤਰ੍ਹਾਂ ਚੱਲਦੇ ਰਹੋ। ਸੋ ਰੱਬ ਰਾਖਾ, ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਦੇ ਹਾਂ ਤੇ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਨੂੰ ਜਿਹੜੀ ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤਾਂ ਜੋ ਆਪਣੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। Gill Rauke YouTube channel ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਣੀ ਜ਼ਿੰਦਗੀ ਦੀ ਕੋਈ ਵੀ ਵੀਡੀਓ ਆ, ਉਹ ਤੁਹਾਡੇ ਮਤਲਬ ਦੀ ਹੋ ਸਕਦੀ ਆ। ਜਿਵੇਂ ਹੁਣ ਆਪਾਂ ਦੁਬਈ ਦੀ ਸੈਰ ਕਰਨ ਆਏ ਆ, ਦੁਬਈ ਦੇ ਥੋੜ੍ਹੇ ਥਾਵਾਂ ਤੁਹਾਨੂੰ ਦਿਖਾਉਣੇ ਆ, ਦੁਬਈ ਦੇ ਕਾਰੋਬਾਰ ਬਾਰੇ ਤੁਹਾਨੂੰ ਦਿਖਾਉਣੇ ਆ, ਦੁਬਈ ਦੀ ਲਾਈਫ ਬਾਰੇ ਤੁਹਾਨੂੰ ਦਿਖਾਉਣੇ ਆ। ਕਿਉਂਕਿ ਦੁਬਈ ਦੋ ਤਰ੍ਹਾਂ ਦੀ, ਮੈਂ ਕਹਿੰਦਾ ਹੁੰਦਾ, ਦੁਬਈ ਗਰੀਬਾਂ ਦੀ ਵੀ ਆ, ਦੁਬਈ ਅਮੀਰਾਂ ਦੀ ਵੀ ਆ। ਗਰੀਬ ਜੰਮਣਾ ਸਾਡੇ ਵੱਸ ਦੀ ਗੱਲ ਨਹੀਂ, ਗਰੀਬ ਜੰਮਣਾ ਤੁਹਾਡੀ ਕੋਈ ਗਲਤੀ ਨਹੀਂ, ਪਰ ਗਰੀਬੀ ਦੇ ਵਿੱਚ ਮਰ ਜਾਣਾ ਤੁਹਾਡੀ ਸਭ ਤੋਂ ਵੱਡੀ ਗਲਤੀ ਆ। ਇਸ ਕਰਕੇ ਕਦੇ ਇਹ ਨਾ ਸੋਚੋ, ਅਸੀਂ ਵੀ ਲਾਈਫ ਸਾਰੇ ਤਰ੍ਹਾਂ ਦੀ ਦੇਖੀ ਆ। ਉਹ ਦਿਨ ਵੀ ਦੇਖੇ ਆ ਜਦੋਂ ਮਤਲਬ ਸਭ ਸਾਥ ਛੱਡ ਜਾਂਦੇ ਆ, ਜਦੋਂ ਤੁਹਾਡੇ ਤੇ ਵਕਤ ਆਉਂਦਾ, ਤਾਂ ਉਹ ਦਿਨ ਵੀ ਦੇਖੇ ਆ ਜਦੋਂ ਮਤਲਬ ਵੀ ਬਸ ਗੱਲ ਹੀ ਛੱਡ ਦਿਓ ਵੀ ਇੰਨੇ ਕੋਲੇ ਹੋਰ ਲੋਕ ਬਹਿੰਦੇ ਆ। ਤੇ ਪਰ ਮੈਂ ਕਦੇ ਨਹੀਂ ਭੁੱਲਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ, ਤੇ ਮੈਂ ਕਦੇ ਨਹੀਂ ਭੁੱਲਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੈਨੂੰ ਮਾੜੇ ਟਾਈਮ ਦੇ ਵਿੱਚ ਮੈਥੋਂ ਬਾਂਹ ਛੁਡਾ ਕੇ, ਮੈਥੋਂ ਹੱਥ ਛੁਡਾ ਕੇ ਭੱਜੇ ਆ। ਸੋ ਮੇਰੀ ਵੀਡੀਓ ਕਈਆਂ ਨੂੰ ਚੰਗੀ ਲੱਗ ਸਕਦੀ ਹੈ, ਕਈਆਂ ਨੂੰ ਮਾੜੀ ਲੱਗ ਸਕਦੀ ਆ, ਤੇ ਆਪਾਂ ਨੂੰ ਕੋਈ ਚੱਕਰ ਨਹੀਂ, ਆਪਾਂ ਉਹ ਚੀਜ਼ਾਂ ਤੋਂ ਦੂਰ ਉੱਠ ਚੁੱਕੇ ਹਾਂ। ਸੋ ਮਿਲਾਂਗੇ, ਜੁੜੇ ਰਹੋ, ਬੜਾ ਪਿਆਰ ਦਿੱਤਾ। ਮੈਂ ਇੱਕ ਵਾਰ ਫੇਰ ਸਾਰੇ ਪਿੰਡ Rauke ਕਲਾਂ ਨੂੰ ਮੈਂ ਦਿਲੋਂ ਸਲਾਮ ਕਰਦਾ, ਜਿਨ੍ਹਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਮੇਰੇ ਨਾਲ ਜਿਹੜਾ ਸਾਥ ਨਾਲ ਸਾਥ ਦੇ ਕੇ ਪਿੰਡ ਦੇ ਵਾਸਤੇ ਬਥੇਰੇ ਕੰਮ ਕੀਤੇ ਆ, ਚਾਹੇ ਉਹ ਗਲੀਆਂ ਨਾਲੀਆਂ ਦੇ ਵਿੱਚ ਜਿਹੜੀਆਂ ਸਫਾਈਆਂ ਹੋ ਗਈਆਂ ਜਾਂ ਸਕੂਲਾਂ ਦੇ ਵਿੱਚ ਕੰਮ ਕਰਵਾਏ, ਚਾਹੇ ਉਹ ਫੁੱਲ ਬੂਟੇ ਲਵਾਉਣ ਤੋਂ ਲੈ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਦੇ ਲਈ ਵਿਆਹ ਸ਼ਾਦੀਆਂ, ਬੱਚਿਆਂ ਦੀਆਂ ਫੀਸਾਂ, ਹੋਰ ਬਹੁਤ ਤਰ੍ਹਾਂ ਦੇ ਜਿਹੜੇ ਕਾਰਜਾਂ ਦੇ ਵਿੱਚ ਹਿੱਸਾ ਪਾਇਆ, ਸ਼ੀਸ਼ੇ ਲਗਾਉਣੇ ਨਗਰ ਦੇ ਵਿੱਚ, ਤੋ ਬੜਾ ਬੜਾ ਸਾਥ ਦਿੱਤਾ ਉਹਨਾਂ NRI ਭਰਾਵਾਂ ਨੇ। ਮੈਂ ਸੋਚਦਾ ਸੀ ਕਈ ਦਿਨਾਂ ਦਾ ਕਿ ਮੈਂ ਉਹਨਾਂ ਨੂੰ ਕੋਈ ਵੀਡੀਓ ਜ਼ਰੂਰ ਦੇਵਾਂ, ਕਿਉਂਕਿ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ। ਤੁਸੀਂ ਮੇਰੇ 'ਤੇ ਬਲੀਵ ਕੀਤਾ, ਤੁਸੀਂ ਪਿਆਰ ਦਿੱਤਾ, ਤੁਹਾਡੇ ਇੱਕ ਇੱਕ ਪੈਸੇ ਨੂੰ ਅਸੀਂ ਉਹਨਾਂ ਥਾਵਾਂ 'ਤੇ ਲਾਇਆ ਜਿੱਥੇ ਜ਼ਰੂਰਤ ਸੀ। ਤੁਸੀਂ ਪਿਆਰ ਵਿਸ਼ਵਾਸ ਦਿਖਾਇਆ, ਇੰਨਾ ਕੋਈ ਆਪਦਾ ਨਹੀਂ ਦਿਖਾਉਂਦਾ ਜਿੰਨਾ ਤੁਸੀਂ ਦਿਖਾਇਆ। ਸੋ ਬਹੁਤ ਧੰਨਵਾਦ ਕਰਦਾ। ਚੱਲਦੇ ਕੰਮਾਂ ਦੇ ਵਿੱਚ ਬੜੀਆਂ ਗਲਤੀਆਂ ਹੋ ਜਾਂਦੀਆਂ, ਗਲਤੀਆਂ ਮੰਨਣ ਦੀ ਹਿੰਮਤ ਰੱਖਦੇ ਹਾਂ। ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਆ, ਤੁਹਾਡੀਆਂ ਗਲਤਫਹਿਮੀਆਂ ਵੀ ਦੂਰ ਕਰ ਸਕਦੇ ਆ। ਕਈ ਵਾਰੀ ਆਪਾਂ ਨੂੰ ਗੱਲਬਾਤ ਨਹੀਂ ਪਤਾ ਹੁੰਦੀ। ਸੋ ਗੱਲਾਂ ਜ਼ਿਆਦਾ ਹੋ ਗਈਆਂ, ਸੋ ਕਿਉਂਕਿ ਬੜੇ ਦਿਨਾਂ ਬਾਅਦ ਜਿਹੜਾ ਤੁਹਾਡੇ ਸਾਹਮਣੇ ਹੋਏ ਆ, ਤੇ ਜਿਉਂਦੇ ਵਸਦੇ ਰਹੋ। ਸੋ ਮੇਰੇ ਜਿੰਨੇ ਭਰਾ ਅੱਡੋ ਅੱਡ ਦੇਸ਼ਾਂ 'ਚ ਵਸ ਰਹੇ ਆ, ਸਾਰੇ ਦੇ ਪਰਿਵਾਰ ਦੀ ਮੈਂ ਸੁੱਖ ਮੰਗਦਾ, ਕਿਉਂਕਿ ਉਹਨਾਂ ਦੇ ਕਾਰੋਬਾਰ ਵਿੱਚ ਵਾਧਾ, ਤਾਂ ਕਿ ਉਹਨਾਂ ਦੇ ਕਾਰੋਬਾਰ 'ਚ ਵਾਧਾ ਹੋਇਆ ਤਾਂ ਸਾਨੂੰ ਉਹਨਾਂ ਨੇ ਸਹਿਯੋਗ ਭੇਜਿਆ, ਅਸੀਂ ਉਹਨਾਂ ਪਰਿਵਾਰਾਂ ਤੱਕ ਤੁਹਾਡੀ ਜਿਹੜੀ ਮਾਇਆ ਪਹੁੰਚਦੀ ਕੀਤੀ ਆ।
ਤੇ ਜੀਵਨ ਸਫਲਾ ਕੀਤਾ। ਸੋ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਬੜਾ ਮਨਾਂ ਹੋਈ ਪਿਆਰ ਦਿੱਤਾ। ਮੈਂ ਆਪਣਾ ਨਾਨਕਾ ਪਿੰਡ, ਪਿੰਡ Rauke ਕਲਾਂ ਨੂੰ ਮੈਂ ਦਿਲੋਂ ਉਸ ਧਰਤੀ ਨੂੰ ਸਲਾਮ ਕਰਦਾ। ਮੈਂ ਦੱਸ ਦੇਣਾ ਚਾਹੁੰਦਾ, ਜਿਹੜੇ ਨਹੀਂ ਜਾਣਦੇ, ਮੇਰਾ ਪਿੰਡ Rauke ਕਲਾਂ ਇੱਕ ਮੋਗੇ ਜ਼ਿਲ੍ਹੇ ਦਾ ਘੁੱਗ ਵਸਦਾ ਪਿੰਡ ਆ, ਬਹੁਤ ਵਿਸ਼ਾਲ ਪਿੰਡ ਆ। ਸੋ ਜੋ ਕਿ ਬਾਬਾ ਬਘੇਲ ਸਿੰਘ ਦਿੱਲੀ ਫਤਿਹ ਕਰਨ ਵਾਲੇ, ਉਹ ਮੇਰੇ ਨਗਰ ਦੇ ਹੋਏ ਆ। ਸੋ ਸਾਨੂੰ ਇਸ ਚੀਜ਼ ਦਾ ਬੜਾ ਮਾਣ ਆ। ਸਰਦਾਰਨੀ ਸਦਾ ਕੌਰ, ਜੋ ਕਿ ਮਹਾਰਾਜਾ ਰਣਜੀਤ ਸਿੰਘ ਸੱਸ ਹੋਈ ਆ, ਉਹ ਸਾਡੇ ਪਿੰਡ ਦੀ ਧੀ ਹੋਈ ਆ। ਸਾਨੂੰ ਬੜਾ ਮਾਣ ਹੋਇਆ। ਸ਼ਹੀਦ ਚੜ੍ਹਤ ਸਿੰਘ ਵਰਗੇ ਹੋਰ ਅਨੇਕਾਂ ਸੂਰਬੀਰ ਪੈਦਾ ਕੀਤੇ ਉਸ ਧਰਤੀ ਨੇ ਤੇ ਇਸੇ ਤਰ੍ਹਾਂ ਤੁਹਾਡੇ ਪਿਆਰ ਸਦਕਾ ਅੱਗੇ ਚੱਲਦੇ ਰਵਾਂਗੇ। ਤੇ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ, ਸਾਰੀਆਂ ਕਲੱਬਾਂ ਨੂੰ, ਸਾਰੀਆਂ ਕਮੇਟੀਆਂ ਨੂੰ, ਪ੍ਰਬੰਧਕ ਕਮੇਟੀਆਂ ਨੂੰ, ਗੁਰੂ ਘਰਾਂ ਦੀਆਂ ਸਾਰੀਆਂ, ਮੰਦਰ ਮਸਜਿਦ, ਜਿੰਨੇ ਵੀ ਸਾਡੇ ਧਾਰਮਿਕ ਸਥਾਨ ਬਣੇ ਆ ਜਿੰਨੀਆਂ, ਮੈਂ ਸਾਰਿਆਂ ਨੂੰ ਦਿਲੋਂ ਸਲੂਟ ਕਰਦਾ। ਬੜਾ ਪਿਆਰ ਦਿੱਤਾ ਤੁਸੀਂ, ਜਿੱਥੇ ਵੀ ਆਵਾਜ਼ ਮਾਰੀ ਆਪਾਂ ਪਹੁੰਚੇ ਔਰ ਜਦੋਂ ਪਹੁੰਚੇ ਤੁਸੀਂ ਬੜਾ ਮਾਣ ਦਿੱਤਾ। ਸੋ ਚਾਹੁਣ ਵਾਲਿਆਂ ਦੀ ਕਮੀ ਨਹੀਂ ਤੇ ਨਿੰਦਣ ਵਾਲਿਆਂ ਦੀ ਕਮੀ ਨਹੀਂ, ਉਹ ਸਭ ਜ਼ਿੰਦਗੀ ਦਾ ਪਾਰਟ ਆ, ਚੱਲਦਾ ਰਹਿੰਦਾ। ਸੋ ਮਿਲਦੇ ਆ ਦੋਸਤੋ ਕਿਸੇ ਹੋਰ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।